ਅੱਜ 7 ਜਨਵਰੀ ਸਵੇਰ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਚਾਰਾਂ ਖਬਰਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਪਹਿਲੀ ਖਬਰ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਸਤੀਫਾ ਦੇ ਦਿੱਤਾ ਹੈ ਔਰ ਉਹ ਹੁਣ ਕੈਨੇਡਾ ਦੇ ਪ੍ਰਧਾਨ ਮੰਤਰੀ ਨਹੀਂ ਰਹਿਣਗੇ। ਔਰ ਦੂਜੀ ਗੱਲ, ਅਸਤੀਫਾ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਇਕੱਲਾ ਆਪਣੇ ਅਹੁਦੇ ਤੋਂ ਹੀ ਨਹੀਂ ਦਿੱਤਾ, ਖਬਰ ਅਨੁਸਾਰ ਆਪਣੀ ਪਾਰਟੀ ਦੀ ਮੈਂਬਰਸ਼ਿਪ ਤੋਂ ਵੀ ਜਸਟਿਨ ਟਰੂਡੋ ਨੇ ਅਸਤੀਫਾ ਦੇ ਦਿੱਤਾ ਹੈ। ਹੁਣ ਇਹ ਸਾਰਾ ਕੁਝ ਕਿਉਂ ਹੋਇਆ? ਪਹਿਲੀ ਗੱਲ, ਜਦੋਂ ਤੋਂ ਜਸਟਿਨ ਟਰੂਡੋ ਕੈਨੇਡਾ ਦਾ ਪ੍ਰਧਾਨ ਮੰਤਰੀ ਬਣਿਆ ਤਾਂ ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ ਦੇ ਵਿੱਚ ਬਹੁਤ ਦੂਰੀ ਆਈ, ਤਲਖੀ ਆਈ। ਭਾਰਤ ਔਰ ਖਾਸ ਕਰ ਪੰਜਾਬ ਦੇ ਵਿੱਚੋਂ ਲੱਖਾਂ ਕਰੋੜਾਂ ਲੋਕ ਕੈਨੇਡਾ ਜਾ ਕੇ ਵਸੇ ਹੋਏ ਨੇ ਔਰ ਸਭ ਦੇ ਸਾਹ ਸੁੱਕੇ ਹੋਏ ਨੇ। ਜਦੋਂ ਤੋਂ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਹੁਣ ਆਇਆ ਹੋਇਆ ਸੀ ਤਾਂ ਭਾਰਤ ਤੇ ਕੈਨੇਡਾ ਦੀ ਦੂਰੀ ਲਗਾਤਾਰ ਕੜੱਤਣ ਦੇ ਵਿੱਚ ਬਦਲਦੀ ਗਈ ਹੈ ਔਰ ਜਿਹੜੇ ਰੂਲ ਕੈਨੇਡਾ ਨੇ ਲਗਾਤਾਰ ਸਖਤ ਕੀਤੇ ਨੇ ਔਰ ਹੁਣ ਜਸਟਿਨ ਟਰੂਡੋ ਨੇ ਅਸਤੀਫਾ ਦੇ ਦਿੱਤਾ ਹੈ। ਕਾਰਨ ਕੀ ਬਣਿਆ? ਮੁੱਖ ਕਾਰਨ ਤਾਂ ਇਹ ਹੈ ਕਿ ਹੁਣ ਉਹਦੇ ਕੋਲ ਬਹੁਮਤ ਨਹੀਂ ਰਹਿ ਗਿਆ। ਹੁਣ ਉਹਦੇ ਕੋਲ ਪ੍ਰਧਾਨ ਮੰਤਰੀ ਬਣਨ ਦੇ ਲਈ ਜਿੰਨੇ ਨੰਬਰ ਚਾਹੀਦੇ ਨੇ ਪਾਰਲੀਮੈਂਟ 'ਚ, ਉਹ ਨਹੀਂ ਰਹਿ ਗਏ, ਤਾਂ ਨੰਬਰ ਘਟਣ ਕਰਕੇ ਉਹਨੂੰ ਅਸਤੀਫਾ ਦੇਣਾ ਹੀ ਪੈਣਾ ਸੀ। ਪਰ ਉਹ ਨੰਬਰ ਘਟੇ ਕਿਉਂ? ਉਹਦਾ ਕਾਰਨ ਇਹ ਹੈ ਕਿ ਜਸਟਿਨ ਟਰੂਡੋ ਦੀ ਸੋਚ ਤੇ ਨੀਤੀਆਂ ਦੇ ਨਾਲ ਵਿਰੋਧੀ ਪਾਰਟੀਆਂ ਤਾਂ ਸਹਿਮਤ ਨਹੀਂ ਹਨ, ਉਹਦੀ ਆਪਦੀ ਪਾਰਟੀ ਤੇ ਜਿਹੜਾ ਉਹਦੇ ਨਾਲ ਗੱਠਜੋੜ ਸੀ ਉਹ ਵੀ ਵੱਡੀ ਗਿਣਤੀ ਉਹਦੀ ਸੋਚ ਨਾਲ ਸਹਿਮਤ ਨਹੀਂ ਸੀ। ਉਹਦੀ ਵਿਚਾਰਧਾਰਾ, ਉਹਦੀ ਸੋਚ, ਉਹਦੀਆਂ ਨੀਤੀਆਂ ਦਾ ਵਿਰੋਧੀ ਤਾਂ ਵਿਰੋਧ ਕਰ ਹੀ ਰਹੇ ਸੀ, ਉਹਦੇ ਨਾਲ ਜਿਹੜੇ ਗੱਠਜੋੜ ਦੇ ਵਿੱਚ ਸੀ ਉਹ ਵੀ ਵਿਰੋਧ ਕਰ ਰਹੇ ਸੀ। ਇਸ ਕਰਕੇ ਜਸਟਿਨ ਟਰੂਡੋ ਦੇ ਉੱਪਰ ਇਹ ਸਥਿਤੀ ਬਣੀ। ਪਿਛਲੇ ਟਾਈਮ ਤੋਂ ਬੱਦਲ ਮੰਡਰਾ ਰਹੇ ਸੀ, ਕਈ ਦਿਨਾਂ ਤੋਂ ਖਬਰਾਂ ਆ ਰਹੀਆਂ ਸੀ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਜਿਹੜੀ ਆ ਉਹ ਟਰੂਡੋ ਨੂੰ ਛੱਡਣੀ ਪਵੇਗੀ, ਪਰ ਹੁਣ ਉਹਨਾਂ ਨੂੰ ਛੱਡਣੀ ਪੈ ਗਈ ਹੈ। ਪਰ ਟਰੂਡੋ ਨੇ ਕੁਰਸੀ ਛੱਡਦੇ ਹੀ ਇਹ ਕਹਿ ਦਿੱਤਾ ਕਿ ਮੈਂ ਕੈਨੇਡਾ ਦੇ ਲੋਕਾਂ ਦੇ ਲਈ ਲਗਾਤਾਰ ਮਿਹਨਤ ਕੀਤੀ ਹੈ ਤੇ ਕਰਦਾ ਰਵਾਂਗਾ। ਹੁਣ ਅਗਲੀ ਵੱਡੀ ਖਬਰ ਹੈ, ਸੁਖਬੀਰ ਬਾਦਲ ਦੇ ਉੱਪਰ ਵੱਡੇ ਸਵਾਲ ਉੱਠ ਖੜੇ ਹੋਏ ਨੇ। ਕਿਉਂ? ਕਿਉਂਕਿ ਸੁਖਬੀਰ ਬਾਦਲ ਨੇ ਇੱਕ ਬਿਆਨ ਹੀ ਐਸਾ ਦੇ ਦਿੱਤਾ ਹੈ ਜਿਹੜੇ ਬਿਆਨ ਦੇ ਉੱਪਰ ਰੌਲਾ ਪੈਣਾ ਹੀ ਸੀ, ਉਹ ਪੈ ਗਿਆ। ਸੁਖਬੀਰ ਬਾਦਲ ਨੇ ਕੱਲ ਇੱਕ ਇਕੱਠ 'ਚ ਬੋਲਦਿਆਂ ਇਹ ਕਿਹਾ, ਕਹਿੰਦਾ ਵੀ ਦੇਖੋ, ਜਿਹੜਾ ਸਾਡੇ ਉੱਪਰ ਆ ਸਾਰੇ ਪਿਛਲੇ ਟਾਈਮ 'ਚ ਦੋਸ਼ ਲੱਗੇ, ਬੇਅਦਬੀ, ਕੋਟਕਪੂਰਾ ਗੋਲੀकांड ਜਾਂ ਜੋ ਵੀ ਦੋਸ਼ ਲੱਗੇ, ਕਹਿੰਦਾ ਉਹ ਬਿਲਕੁਲ ਝੂਠੇ ਸੀ। ਕਹਿੰਦਾ ਕੋਟਕਪੂਰਾ ਗੋਲੀकांਡ ਜਦੋਂ ਹੋਇਆ ਤਾਂ ਮੈਂ ਤਾਂ ਉਦੋਂ ਪੰਜਾਬ 'ਚ ਹੀ ਨਹੀਂ ਸੀ, ਮੈਂ ਤਾਂ ਉਦੋਂ ਪੰਜਾਬ ਤੋਂ ਬਾਹਰ ਸੀ। ਔਰ ਕਹਿੰਦਾ ਅਕਾਲ ਤਖਤ ਸਾਹਿਬ ਤੇ ਮੈਂ ਸਾਰੇ ਦੋਸ਼ ਇਸ ਕਰਕੇ ਮੰਨ ਲਏ ਵੀ ਚਲੋ ਗੱਲ ਨੂੰ ਖਤਮ ਕਰਦੇ ਆ ਇੱਥੇ, ਮੈਂ ਮੰਨ ਹੀ ਲੈਣਾ। ਹੁਣ ਇਹ ਵੱਡਾ ਸਵਾਲ ਪੈਦਾ ਹੋ ਗਿਆ, ਅੱਜ ਵੱਡੀ ਚਰਚਾ ਇਹ ਭਖ ਗਈ ਹੈ ਕਿ ਕੀ ਸੁਖਬੀਰ ਬਾਦਲ ਦਾ ਅਕਾਲ ਤਖਤ ਸਾਹਿਬ ਅੱਗੇ ਕਬੂਲਨਾਮਾ ਸੱਚ ਸੀ ਜਾਂ ਜਿਹੜੀ ਗੱਲ ਉਹ ਅੱਜ ਕਹਿ ਰਿਹਾ ਉਹ ਸੱਚ ਹੈ? ਕੀ ਸੁਖਬੀਰ ਬਾਦਲ ਨੇ ਉਸ ਦਿਨ ਅਕਾਲ ਤਖਤ ਸਾਹਿਬ ਦੇ ਅੱਗੇ ਕਬੂਲਨਾਮਾ ਝੂਠਾ ਕੀਤਾ ਜਾਂ ਫਿਰ ਹੁਣ ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰ ਰਿਹਾ ਹੈ? ਇਹ ਸਵਾਲ ਵੱਡਾ ਭਖ ਗਿਆ। ਹੁਣ ਦੂਜੇ ਪਾਸੇ ਅਕਾਲੀ ਦਲ ਦੇ ਉੱਪਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜੇ ਹੋਣ ਦਾ ਵੱਡਾ ਦੋਸ਼ ਲੱਗਿਆ। ਭਗੌੜੇ ਕਿਉਂ? ਦੇਖੋ, ਅਕਾਲ ਤਖਤ ਸਾਹਿਬ ਨੇ ਜਿਸ ਦਿਨ ਸਜ਼ਾ ਲਾਈ ਸੀ ਉਸ ਦਿਨ ਇਹ ਵੀ ਹੁਕਮ ਲਾਇਆ ਸੀ ਕਿ ਜਿੰਨੇ ਵੀ ਅਕਾਲੀ ਦਲ ਦੇ ਲੀਡਰਾਂ ਨੇ ਅਸਤੀਫੇ ਦੇ ਦਿੱਤੇ ਹੋਏ ਨੇ, ਉਹ ਅਕਾਲੀ ਦਲ ਹੁਣ ਤੱਕ ਮਨਜ਼ੂਰ ਕਿਉਂ ਨਹੀਂ ਕਰ ਰਿਹਾ? ਉਹ ਅਸਤੀਫੇ ਮਨਜ਼ੂਰ ਕਰੋ, ਦੁਬਾਰਾ ਅਕਾਲੀ ਦਲ ਦੇ ਵਿੱਚ ਭਰਤੀ ਕਰੋ ਤੇ ਦੁਬਾਰਾ ਫਿਰ ਡੈਲੀਗੇਸ਼ਨ ਦੀ ਚੋਣ ਕਰਕੇ ਨਵਾਂ ਪ੍ਰਧਾਨ ਚੁਣੋ। ਪਰ ਉਸ ਤੋਂ ਬਾਅਦ ਅਕਾਲੀ ਦਲ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਤੇ ਉਹ ਅਸਤੀਫੇ ਮਨਜ਼ੂਰ ਨਹੀਂ ਕੀਤੇ ਸੁਖਬੀਰ ਬਾਦਲ ਹੋਰਾਂ ਦੇ, ਜਿਹਦੇ ਉੱਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਬੀਤੇ ਕੱਲ ਇੱਕ ਵੱਡੀ ਟਿੱਪਣੀ ਕੀਤੀ। ਉਹ ਕਹਿੰਦਾ ਹੈ ਅਕਾਲੀ ਦਲ ਨੂੰ ਆਨਾਕਾਨੀ ਨਹੀਂ ਕਰਨੀ ਚਾਹੀਦੀ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ। ਹੁਣ ਇਹ ਦੋਵੇਂ ਗੱਲਾਂ ਵੱਡੀਆਂ ਨੇ। ਇੱਕ, ਕੀ ਅਕਾਲੀ ਦਲ ਜਿਹੜਾ ਕਹਿੰਦਾ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ 'ਚ ਚੱਲਦੇ ਹਾਂ, ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਹਰ ਨਹੀਂ ਹੈਗੇ, ਕੀ ਉਹ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਦਿਖਾਵੇ ਵਜੋਂ ਓਨੀ ਕੁ ਕਰਦਾ ਹੈ ਜਿੰਨੀ ਕੁ ਦਾ ਦਿਖਾਵਾ ਕਰਕੇ ਉਹਨਾਂ ਨੇ ਆਪਣੀ ਸਿਆਸੀ ਜ਼ਮੀਨ ਬਣਾਉਣੀ ਹੈ? ਤੇ ਜੇਕਰ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪੂਰੀ ਪਾਲਣਾ ਕਰਦਾ ਹੈ ਤਾਂ ਫਿਰ ਹੁਣ ਤੱਕ ਸੁਖਬੀਰ ਬਾਦਲ ਹੋਰਾਂ ਦੇ ਅਸਤੀਫੇ ਮਨਜ਼ੂਰ ਕਿਉਂ ਨਹੀਂ ਕੀਤੇ, ਜਦੋਂ ਕਿ ਅਕਾਲ ਤਖਤ ਸਾਹਿਬ ਦਾ ਇਹ ਹੁਕਮ ਹੈ? ਹੁਣ ਇਹਦੇ ਉੱਪਰ ਜਿਹੜੇ ਅਕਾਲੀ ਦਲ ਦੇ ਬਾਗੀ ਨੇ ਉਹਨਾਂ ਨੇ ਤੰਜ ਕੱਸਣੇ ਸੀ, ਉਹ ਸਾਹਮਣੇ ਆ ਗਏ। ਬੀਬੀ ਜਗੀਰ ਕੌਰ ਕਹਿੰਦੀ, ਉਹ ਕਹਿੰਦੀ ਵੀ ਇਹ ਅਕਾਲੀ ਦਲ ਬਿਲਕੁਲ ਗਲਤ ਕਰ ਰਿਹਾ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨਾ ਇੱਕ ਬਹੁਤ ਵੱਡੀ ਗਲਤੀ ਹੈ, ਨਹੀਂ ਕਰਨੀ ਚਾਹੀਦੀ। ਉਧਰ ਜਿਹੜੇ ਬਲਜੀਤ ਸਿੰਘ ਦਾਦੂਵਾਲ ਹੈ, ਉਹਨੇ ਵੀ ਕਰਾਰਾ ਨਿਸ਼ਾਨਾ ਵਿੰਨਿਆ। ਉਹ ਕਹਿੰਦਾ ਵੀ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਹੀ ਜੇ ਇੰਜ ਕਰਨਗੇ ਤਾਂ ਫਿਰ ਇਹ ਜਾ ਕਿੱਧਰ ਨੂੰ ਰਹੇ ਨੇ? ਤਾਂ ਵੱਡੇ ਸਵਾਲ ਜਿਹੜੇ ਨੇ ਉਹ ਉੱਠੇ ਨੇ। ਹੁਣ ਦੂਜੀ ਗੱਲ, ਸੁਖਬੀਰ ਬਾਦਲ ਜਿਹੜੀ ਉੱਥੇ ਅਕਾਲ ਤਖਤ ਸਾਹਿਬ ਦੇ ਉੱਪਰ ਗੱਲਾਂ ਕਬੂਲੀਆਂ, ਕਿਹੜੀਆਂ-ਕਿਹੜੀਆਂ ਕਬੂਲੀਆਂ ਤੁਹਾਨੂੰ ਸਾਰਿਆਂ ਨੂੰ ਪਤਾ। ਜਦੋਂ ਅਕਾਲ ਤਖਤ ਸਾਹਿਬ ਨੇ ਇਹ ਕਿਹਾ ਵੀ ਤੁਹਾਡੇ ਰਾਜ ਦੇ ਵਿੱਚ ਜਦੋਂ ਬੇਅਦਬੀ ਹੋਈ ਹੈ ਤਾਂ ਬੇਅਦਬੀ ਦੇ ਰੋਸ ਦੇ ਵਿੱਚ ਜਿਹੜੀਆਂ ਸੰਗਤਾਂ ਕੋਟਕਪੂਰਾ ਚੌਂਕ ਦੇ ਵਿੱਚ ਰੋਸ 'ਚ ਬੈਠੀਆਂ ਸੀ, ਉਹਨਾਂ ਦੇ ਉੱਪਰ ਜਿਹੜੀ ਪੁਲਿਸ ਨੇ ਗੋਲੀ ਚਲਾਈ ਹੈ ਉਹ ਸਰਕਾਰ ਦੇ ਹੁਕਮਾਂ ਤੋਂ ਬਿਨਾਂ ਨਹੀਂ ਚੱਲੀ ਹੋ ਸਕਦੀ, ਕੀ ਤੁਸੀਂ ਇਹਦਾ ਗੁਨਾਹ ਕਬੂਲਦੇ ਹੋ? ਤਾਂ ਸੁਖਬੀਰ ਬਾਦਲ ਨੇ ਕਿਹਾ ਹਾਂ ਕਬੂਲਦੇ ਹਾਂ। ਕਿਹਾ ਨਾ ਅਕਾਲ ਤਖਤ ਤੇ। ਫਿਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬਾਨਾਂ ਨੇ ਕਿਹਾ ਤੁਹਾਡੇ ਰਾਜ ਦੇ ਵਿੱਚ ਤੁਸੀਂ ਇੱਕ ਡੇਰੇ ਸਿਰਸੇ ਦੇ ਮੁਖੀ ਨੂੰ ਮਾਫੀ ਦਵਾਈ ਹੈ ਔਰ ਜਿਹੜਾ ਉਹਨੇ ਗੁਰੂ ਗੋਬਿੰਦ ਸਿੰਘ ਜੀ ਦਾ ਰੀਸ ਲਾਹੀ ਸੀ, ਸਵਾਂਗ ਰਚਿਆ ਸੀ, ਇੱਕ ਵੱਡਾ ਗੁਨਾਹ ਕੀਤਾ ਸੀ, ਉਹਦੇ ਜੁਰਮ ਦੇ ਵਿੱਚ ਉਹਦੇ ਤੇ ਕੇਸ ਵੀ ਦਰਜ ਹੋਏ ਸੀ, ਅਕਾਲ ਤਖਤ ਸਾਹਿਬ ਵੱਲੋਂ ਉਹਦਾ ਬਾਈਕਾਟ ਸੀ, ਤਾਂ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਣੇ ਘਰ ਸੱਦ ਕੇ ਤੇ ਉਹਨੂੰ ਮਾਫੀ ਦੇਣ ਲਈ ਕਿਹਾ, ਗੁਨਾਹ ਕਬੂਲਦੇ ਹੋ? ਤੇ ਸੁਖਬੀਰ ਬਾਦਲ ਨੇ ਕਿਹਾ ਕਬੂਲਦੇ ਹਾਂ। ਕਿਹਾ ਕਿ ਨਹੀਂ ਕਿਹਾ? ਹੁਣ ਪਹਿਲੀ ਗੱਲ ਤਾਂ ਕਈ ਲੋਕਾਂ ਨੂੰ ਸਮਝ ਨਹੀਂ ਆਇਆ ਵੀ ਇਹ ਗੁਨਾਹ ਕਿੱਡਾ, ਕਿ ਉਹ ਇਹੀ ਕਰੀ ਗਏ ਨੇ ਵੀ ਵੇਖੋ ਜੀ ਕਬੂਲ ਤਾਂ ਕਰ ਲਿਆ ਨਾ ਇੱਕ ਨਿਮਾਣਾ ਸਿੱਖ ਸੁਖਬੀਰ ਬਾਦਲ, ਗੁਨਾਹ ਤੇ ਵੇਖੋ ਕੋਈ ਬੰਦਾ 10 ਕਤਲ ਕਰਕੇ ਮਤਲਬ ਆਪਦਾ ਗੁਨਾਹ ਕਬੂਲ ਲਵੇ ਤੇ ਉਹਨੂੰ ਤੁਸੀਂ ਕੀ ਕਹੋਗੇ ਕਿ ਬੰਦਾ ਬੜਾ ਇਨੋਸੈਂਟ ਹੈ, ਭੋਲਾ ਹੈ ਯਾਰ, ਵੇਖਿਆ ਉਹਨੇ ਤੇ ਗੁਨਾਹ ਮੰਨ ਲਿਆ। ਜਿਹੜੀ ਚੀਜ਼ ਤੋਂ ਭੱਜਿਆ ਨਾ ਜਾ ਸਕਣਾ ਹੋਵੇ ਉਹ ਮੰਨ ਜਾਣੀ, ਇਹ ਨਹੀਂ ਵੱਡੀ ਗੱਲ। ਪਹਿਲਾਂ ਕੀ ਸੁਖਬੀਰ ਬਾਦਲ ਹੋਰੀਂ 10 ਸਾਲ ਮੰਨੇ? ਜਦੋਂ ਸਾਰਾ ਕੁਝ ਸਾਹਮਣੇ ਨਹੀਂ ਆਇਆ, ਰੌਲਾ ਨਹੀਂ ਪਿਆ, ਉਦੋਂ ਤੱਕ ਆਪਣੇ ਆਪ ਨਹੀਂ ਮੰਨੇ। ਜਦੋਂ ਹੁਣ ਭੱਜਿਆ ਹੀ ਨਹੀਂ ਜਾਣਾ ਸੀ ਉਦੋਂ ਮੰਨਣਾ ਪਿਆ। ਤਾਂ ਫਸੀ ਨੂੰ ਫਟਕਣ ਕੀ, ਤਾਂ ਮੰਨਣਾ ਪਿਆ। ਤੇ ਗੁਨਾਹ ਦੇਖੋ ਕਿੱਡਾ ਵੱਡਾ। ਅਕਾਲ ਤਖਤ ਸਾਹਿਬ ਸਿੱਖਾਂ ਦੀ ਸਿਰਮੌਰ ਸੰਸਥਾ, ਸਭ ਤੋਂ ਸਤਿਕਾਰਯੋਗ ਜਿਹੜੀ ਸੰਸਥਾ, ਤਾਂ ਉਹਦੇ ਜਥੇਦਾਰ ਸਾਹਿਬ ਨੂੰ ਆਪਣੇ ਕੋਲੇ ਸੱਦ ਕੇ ਉਹਨੂੰ ਆਪਣਾ ਹੁਕਮ ਸੁਣਾ ਕੇ, ਜਿਹੜੇ ਅਕਾਲ ਤਖਤ ਸਾਹਿਬ ਨੇ ਸਿੱਖਾਂ ਨੂੰ ਹੁਕਮ ਸੁਣਾਉਣੇ ਨੇ, ਉਸ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਦਾ ਹੁਕਮ ਸੁਣਾ ਕੇ ਕਹਿਣਾ ਵੀ ਉਹਨੂੰ ਮਾਫ ਕਰ, ਜਾ ਕੇ ਬਿਆਨ ਦਿਓ ਔਰ ਆਹ ਬਿਆਨ ਦਿਓ, ਬਿਆਨ ਵੀ ਲਿਖ ਕੇ ਦੇਣਾ। ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਮਰਿਆਦਾ ਫਿਰ ਇਹਨਾਂ ਨੇ ਕੀ ਛੱਡੀ? ਇੱਕ ਵੱਡਾ ਸਵਾਲ ਹੈ ਨਾ, ਬਹੁਤ ਵੱਡਾ ਮਾਮਲਾ ਸੀਗਾ ਇਹ। ਬਹੁਤ ਸਾਰੇ ਲੋਕਾਂ ਨੂੰ ਨਹੀਂ ਸਮਝ ਆਇਆ, ਬਹੁਤ ਸਾਰੇ ਲੋਕਾਂ ਨੂੰ ਐ ਲੱਗਾ ਵੀ ਨਿਮਾਣਾ ਸਿੱਖ, ਨਿਮਾਣਾ ਸਿੱਖ, ਚਲੋ ਕਰ ਲਓ ਨਿਮਾਣਾ ਸਿੱਖ। ਅਗਲੀ ਗੱਲ, ਅਗਲਾ ਸੀ ਕਿ ਤੁਹਾਡੇ ਰਾਜ ਦੇ ਵਿੱਚ ਉਹਨਾਂ ਪੁਲਿਸ ਅਫਸਰਾਂ ਨੂੰ ਜਿਨ੍ਹਾਂ ਨੇ ਸਿੱਖ ਜਵਾਨੀ ਦੇ ਖੂਨ ਦੀ ਹੋਲੀ ਖੇਡੀ ਹੋਈ ਹੈ, ਤੁਸੀਂ ਉਹਨਾਂ ਨੂੰ ਆਪਣੇ ਫਾਇਦਿਆਂ ਲਈ ਤਰੱਕੀਆਂ ਦਿੱਤੀਆਂ? ਇਹਨਾਂ ਨੇ ਕਿਹਾ ਜੀ ਦਿੱਤੀਆਂ, ਮੰਨਦੇ ਹਾਂ। ਦੱਸੋ ਹੁਣ ਇਹ ਕੋਈ ਛੋਟਾ ਗੁਨਾਹ ਹੈ ਯਾਰ? ਬਹੁਤ ਸਾਰੇ ਅੰਧ ਭਗਤਾਂ ਨੂੰ ਇੰਜ ਲੱਗਦਾ ਵੀ ਇਹ ਗੱਲ ਹੀ ਕੋਈ ਨਹੀਂ, ਮੰਨ ਗਏ ਯਾਰ, ਬਹੁਤ ਵੱਡੇ ਗੁਨਾਹ ਨੇ ਇਹ। ਕੀ ਅੱਜ ਸੁਖਬੀਰ ਬਾਦਲ ਸਾਹਿਬ ਇਹ ਸਾਰੇ ਗੁਨਾਹ ਕਬੂਲਣ ਤੋਂ ਬਾਅਦ ਹੁਣ ਇਹਨਾਂ ਗੱਲਾਂ ਤੇ ਉਤਰ ਆਏ ਨੇ। ਵੇਖੋ, ਲੋਕਾਂ ਨੂੰ ਲੱਗਦਾ ਹੋਣਾ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਉਹ ਉੱਥੇ ਤਾਂ ਮੰਨਣਾ ਪੈ ਗਿਆ। ਪਹਿਲਾਂ ਜਿਹੜੇ ਗੁਨਾਹ 10 ਸਾਲ ਪਹਿਲਾਂ ਦੇ ਕੀਤੇ ਨੇ, ਇਹਨਾਂ ਨੇ ਪਰਦੇ ਪਾਏ ਨੇ, ਲੁਕੋਏ ਨੇ, ਨਹੀਂ ਸਾਹਮਣੇ ਆਉਣ ਦਿੱਤੇ, ਤੇ ਹੁਣ ਜਦ ਮੰਨਣੇ ਪੈ ਗਏ ਨੇ ਤਾਂ ਮੰਨਣੇ ਪੈ ਗਏ ਨੇ, ਪਰ ਇਹ ਮੁੱਕਰਨਗੇ, ਲੱਗਦਾ ਸੀ ਮੁੱਕਰਨਗੇ ਤੇ ਮੁੱਕਰ ਗਏ ਅਗਲੇ। ਉਹ ਕਹਿੰਦੇ ਅਸੀਂ ਤਾਂ ਉੱਥੇ ਊਂ ਹੀ ਮੰਨ ਗਏ, ਕੀਤੇ ਨਹੀਂ ਅਸੀਂ। ਸੁਖਬੀਰ ਬਾਦਲ ਸਾਹਿਬ ਤਾਂ ਆ ਗਏ ਇਹਨਾਂ ਗੱਲਾਂ ਤੇ ਵੀ ਗੁਨਾਹ ਕੀਤੇ ਨਹੀਂ, ਮੈਂ ਤਾਂ ਊਂ ਗੱਲ ਖਤਮ ਕਰਨ ਮਾਰਾ ਮੰਨ ਗਿਆ ਵੀ ਚਲੋ ਮੰਨ ਜੋ। ਕੀ ਤੁਹਾਨੂੰ ਲੱਗਦਾ ਕਿ ਸੁਖਬੀਰ ਬਾਦਲ ਸਾਹਿਬ ਠੀਕ ਕਹਿ ਰਹੇ ਨੇ? ਸੁਖਬੀਰ ਬਾਦਲ ਸਾਹਿਬ ਬੱਚੇ ਨਹੀਂ ਹੈਗੇ। ਸੁਖਬੀਰ ਬਾਦਲ ਸਾਹਿਬ ਇੱਕ ਬਹੁਤ ਵੱਡੇ ਸਿਆਸੀ ਖਾਨਦਾਨ ਦੇ ਸ਼ਹਿਜ਼ਾਦੇ ਨੇ ਤੇ ਇੱਕ ਲੰਬਾ ਟਾਈਮ ਉਹ ਸਿਆਸਤ 'ਚ ਨੇ, ਇੱਕ ਪਾਰਟੀ ਦੇ ਪ੍ਰਧਾਨ ਨੇ ਅਕਾਲੀ ਦਲ ਦੇ। ਕੀ ਸੁਖਬੀਰ ਬਾਦਲ ਇਹ ਗਲਤੀ ਅਣਜਾਣੇ 'ਚ ਕਰ ਰਹੇ ਨੇ? ਮੈਨੂੰ ਨਹੀਂ ਲੱਗਦਾ, ਤੁਸੀਂ ਦੱਸ ਦਿਓ। ਸੁਖਬੀਰ ਬਾਦਲ ਨੂੰ ਪਤਾ ਸੀ ਵੀ ਜੇਕਰ ਮੈਂ ਊਂ ਹੀ ਮੰਨ ਜਾਵਾਂਗਾ ਤਾਂ ਸਾਰੀ ਉਮਰ ਤੇ ਰਹਿੰਦੀ ਦੁਨੀਆ ਤੱਕ ਇਹ ਗੁਨਾਹ ਇਸੇ ਤਰ੍ਹਾਂ ਰਹਿਣਗੇ। ਊਂ ਨਹੀਂ ਮੰਨੇ। ਜਥੇਦਾਰ ਸਾਹਿਬਾਨਾਂ ਦਾ ਮੂਡ ਇਹਨਾਂ ਨੇ ਬਾਰ-ਬਾਰ ਵੇਖ ਲਿਆ ਸੀ ਕਿ ਜਥੇਦਾਰ ਸਾਹਿਬ ਇਸ ਵਾਰ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰਨਗੇ ਤੇ ਇਹਨਾਂ ਨੇ ਪਹਿਲਾਂ ਵਾਲੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਵਾਂਗ ਸਾਡੀ ਨਹੀਂ ਮੰਨਣੀ। ਜਦੋਂ ਇਹ ਮੂਡ ਭਾਂਪ ਲਿਆ ਸੀ, ਇਹਨਾਂ ਨੂੰ ਪਤਾ ਸੀ ਫਿਰ ਹੁਣ ਸਬੂਤ ਰੱਖਣਗੇ, ਉਹ ਤੱਥ ਰੱਖਣਗੇ, ਜੇ ਮੁੱਕਰਾਂਗੇ ਤਾਂ ਫਿਰ ਜਲੂਸ ਵੱਧ ਨਿਕਲੇਗਾ। ਜਦੋਂ ਸੁਖਬੀਰ ਬਾਦਲ ਨੂੰ ਪਤਾ ਸੀ ਵੀ ਜੇ ਮੈਂ ਕਹਿ ਦਿੱਤਾ ਅਕਾਲ ਤਖਤ ਦੇ ਅੱਗੇ ਵੀ ਅਸੀਂ ਤਾਂ ਇੰਜ ਨਹੀਂ ਕੀਤਾ, ਫਿਰ ਜਥੇਦਾਰ ਸਬੂਤ ਰੱਖਣਗੇ, ਤੱਥ ਰੱਖਣਗੇ, ਫਿਰ ਦੋ ਤਰ੍ਹਾਂ ਦੇ ਦੋਸ਼ ਲੱਗਣਗੇ, 100 ਗੰਢੇ ਵੀ ਖਾਣੇ ਪੈਣੇ ਆ, 100 ਛਿੱਤਰ ਵੀ। ਫਿਰ ਲੋਕ ਇਹ ਵੀ ਕਹਿਣਗੇ ਵੀ ਪਹਿਲਾਂ ਮੁੱਕਰਨ ਦੀ ਕੋਸ਼ਿਸ਼ ਕੀਤੀ, ਝੂਠ ਬੋਲੇ, ਫਿਰ ਸਬੂਤਾਂ ਨਾਲ ਮੰਨੇ, ਫਿਰ ਤਾਂ ਰਹਿਣਾ ਹੀ ਕੱਖ ਨਹੀਂ। ਫਿਰ ਪੈਂਤੜਾ ਇੱਕ ਹੀ ਠੀਕ ਸੀ ਕਿ ਪਹਿਲਾਂ ਹੀ ਮੰਨ ਜਾਓ। ਮੰਨ ਗਏ, ਪਰ ਹੁਣ ਮੁੱਕਰੀ ਜਾਂਦੇ ਨੇ। ਕੀ ਕਹੋਗੇ ਤੁਸੀਂ? ਆਪਣਾ ਕਮੈਂਟ ਲਿਖੋ। ਹੁਣ ਇਸ ਤੋਂ ਅਗਲੀ ਵੱਡੀ ਖਬਰ ਇਹ ਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਵੱਡਾ ਘੇਰਾ ਪਿਆ। ਜਿਹੜੇ ਪੰਜਾਬ ਦੇ ਟਰਾਂਸਪੋਰਟਰ ਨੇ, ਸੌਰੀ, ਜਿਹੜੇ ਸਰਕਾਰੀ ਜਿਹੜੀ ਟਰਾਂਸਪੋਰਟ ਹੈ, ਚਾਹੇ ਉਹ ਪਨ ਬੱਸਾਂ ਨੇ, ਚਾਹੇ ਉਹ ਪੰਜਾਬ ਰੋਡਵੇਜ ਹੈ, ਚਾਹੇ ਉਹ PRTC ਹੈ, ਉਹਦੇ 'ਚ ਜਿਹੜੇ ਦਹਾਕਿਆਂ ਤੋਂ ਕੱਚੇ ਰੱਖੇ ਮੁਲਾਜ਼ਮ ਨੇ, ਕੱਚੇ, ਉਹ ਕੱਚੇ ਮੁਲਾਜ਼ਮਾਂ ਨੇ ਚੱਕਾ ਜਾਮ ਕੀਤਾ ਹੈ, ਹੜਤਾਲ ਕੀਤੀ ਹੈ 3 ਦਿਨਾਂ ਦੀ। ਹਾਹਾਕਾਰ ਪੰਜਾਬ 'ਚ ਮੱਚੀ ਹੋਈ ਹੈ। ਔਰ ਉਹ ਜਿਹੜੇ ਸਵਾਲ ਉਠਾ ਰਹੇ ਨੇ ਨਾ, ਉਹ ਇਕੱਲੇ ਉਹਨਾਂ ਦੇ ਨਹੀਂ ਹੈਗੇ, ਉਹ ਸਵਾਲ ਤਾਂ ਪੂਰੇ ਪੰਜਾਬ ਦੇ ਸਵਾਲ ਨੇ। ਭਗਵੰਤ ਮਾਨ ਸਾਹਿਬ ਹੋਰੀਂ ਉਹਦਾ ਜਵਾਬ ਕੀ ਦੇਣਗੇ? ਉਹ ਕਹਿੰਦੇ ਤੁਸੀਂ ਕਹਿੰਦੇ ਸੀ ਕਿ ਜੇਕਰ ਸਾਡਾ ਰਾਜ ਆ ਗਿਆ ਤਾਂ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਤੇ ਕੱਚਾ ਸ਼ਬਦ ਹੀ ਗਲਤ ਹੈ। ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕੱਚਾ ਕੀ ਹੁੰਦਾ, ਇਹ ਨਹੀਂ ਰਹਿਣ ਦੇਣਾ। ਤੇ ਦੂਜਾ, ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ equal work to equal pay, ਬਰਾਬਰ ਕੰਮ ਬਰਾਬਰ ਤਨਖਾਹ। ਤੇ ਹੁਣ ਉਹਨਾਂ ਨੇ ਆਹ ਜਿਹੜੀ ਹੜਤਾਲ ਕੀਤੀ ਹੈ, ਉਹਦੇ ਚ ਉਹਨਾਂ ਨੇ ਇਹ ਵੀ ਕਿਹਾ, ਤੁਸੀਂ ਕਹਿੰਦੇ ਸੀ ਸਾਡੇ ਰਾਜ 'ਚ ਧਰਨੇ ਨਹੀਂ ਲੱਗਣ ਦਿਆਂਗੇ, ਗੱਲ ਪਹਿਲਾਂ ਹੀ ਸੁਣ ਲਿਆ ਕਰਾਂਗੇ, ਤੇ ਸਾਨੂੰ ਤਾਂ 2.75 ਸਾਲ ਹੋ ਗਏ ਆ ਤੁਹਾਡੇ ਕੋਲ ਗੱਲਾਂ ਰੱਖਦਿਆਂ ਨੂੰ, ਤੁਸੀਂ ਸਾਡੀ ਸੁਣਦੇ ਹੀ ਕੋਈ ਨਹੀਂ। ਆਖਰ ਅੱਕ ਪੱਕ ਕੇ ਉਹ ਕਹਿੰਦੇ ਅਸੀਂ ਹੜਤਾਲ ਕੀਤੀ ਹੈ।
ਤੇ ਹੁਣ ਅਸੀਂ ਕੱਲ੍ਹ ਨੂੰ, ਯਾਨੀ ਕਿ ਅੱਜ, ਉਹਨਾਂ ਨੇ ਕੱਲ੍ਹ ਕਿਹਾ ਸੀ ਕੱਲ੍ਹ ਨੂੰ, ਤੇ ਯਾਨੀ ਕਿ ਅੱਜ ਸੀਐਮ ਹਾਊਸ ਦਾ ਉਹਨਾਂ ਨੇ ਘਿਰਾਓ ਕਰਨ ਜਾਣਾ ਹੈ। ਹੁਣ ਪੱਕਾ ਕਿ ਉਹਨਾਂ ਤੇ ਲਾਠੀ ਚੱਲੇਗੀ, ਪੱਕਾ ਚੱਲੇਗੀ, ਲਾਠੀਆਂ ਵਰਨਗੀਆਂ। ਹੁਣ ਇੱਥੇ ਵੀ ਭਗਵੰਤ ਮਾਨ ਸਾਹਿਬ ਦੀ ਗੱਲ ਅਗਲੀ ਝੂਠੀ ਸਾਬਤ ਹੋਣੀ ਹੈ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਲੋਕ ਵਿਚਾਰੇ ਆਪਣੇ ਦੁੱਖਾਂ ਨੂੰ ਲੈ ਕੇ ਸਰਕਾਰ ਕੋਲ ਆਪਣੇ ਦੁੱਖ ਰੋਣ ਆਉਂਦੇ ਨੇ ਤੇ ਸਰਕਾਰਾਂ ਉਹਨਾਂ ਤੇ ਲਾਠੀ ਚਾਰਜ ਕਰਦੀਆਂ ਨੇ। ਸਾਡਾ ਰਾਜ ਜੇ ਆ ਗਿਆ ਨਾ ਤਾਂ ਇਹ ਸਾਰਾ ਕੁਝ ਬੰਦ ਹੋ ਜਾਊਗਾ, ਕਿਸੇ ਤੇ ਲਾਠੀ ਨਹੀਂ ਪਊਗੀ। ਹੁਣ ਇੱਥੇ ਸਵਾਲ ਇਹ ਹੈ ਕਿ ਇਹ ਬੰਦ ਹੋ ਗਿਆ? ਤੁਸੀਂ ਦੇਖੋ, ਜਦੋਂ ਦਾ ਭਗਵੰਤ ਮਾਨ ਸਾਹਿਬ ਹੋਰਾਂ ਦਾ ਰਾਜ ਆਇਆ, ਅਸੀਂ ਇਹ ਵੇਖਿਆ ਸੈਂਕੜੇ ਲਾਠੀ ਚਾਰਜ ਹੋਏ ਨੇ, ਜ਼ਿਆਦਾ ਲਾਠੀ ਚਾਰਜ ਭਗਵੰਤ ਮਾਨ ਸਾਹਿਬ ਦੀ ਕੋਠੀ ਅੱਗੇ ਹੋਏ ਨੇ। ਫਿਰ ਇਹ ਕੀ ਹੈ? ਮਾਨ ਸਾਹਿਬ ਦੇਖੋ, ਅਕਾਲੀਆਂ ਨੇ ਲੋਕਾਂ ਨੂੰ ਬੁੱਧੂ ਬਣਾਇਆ ਸੀ, ਕਾਂਗਰਸ ਨੇ ਵੀ ਲੋਕਾਂ ਨੂੰ ਬੁੱਧੂ ਬਣਾਇਆ ਸੀ, ਬੀਜੇਪੀ ਨੇ ਵੀ ਲੋਕਾਂ ਨੂੰ ਬੁੱਧੂ ਬਣਾਇਆ ਸੀ, ਠੋਕ ਕੇ ਕਹਿੰਦੇ ਆ। ਪਰ ਤੁਸੀਂ ਤਾਂ ਇਨਕਲਾਬ, ਭਗਤ ਸਿੰਘ, ਬਦਲਾਅ ਦੀਆਂ ਗੱਲਾਂ ਕੀਤੀਆਂ। ਵੇਖੋ, ਇੰਨਾ ਇਤਬਾਰ ਕਿਸੇ ਤੇ ਲੋਕਾਂ ਨੇ ਨਹੀਂ ਕੀਤਾ ਜਿੰਨਾ ਤੁਹਾਡੇ ਤੇ ਕੀਤਾ ਸੀ। ਸੱਚੀ ਜਾਣਿਓ, ਲੋਕ ਕਹਿੰਦੇ ਸੀ ਭਗਵੰਤ ਮਾਨ ਤੇ ਇਤਬਾਰ ਕਰਕੇ ਵੇਖਣਾ ਹੀ ਵੇਖਣਾ, ਇਹ ਯਾਰ ਬੰਦਾ ਸੱਚਾ ਲੱਗਦਾ। ਤੇ ਮਾਨ ਸਾਹਿਬ, ਹੁਣ ਤੁਹਾਡੇ ਰਾਜ ਦੇ ਵਿੱਚ ਆ ਜੋ ਕੁਝ ਚੱਲ ਰਿਹਾ, ਇਹ ਲੋਕ ਮਾਫ ਨਹੀਂ ਕਰਨਗੇ। ਜਿੱਥੇ 92 ਜਿਤਾਏ ਨਾ ਤੁਹਾਨੂੰ, ਤੇ ਤੁਹਾਡਾ ਹੀ ਇੱਕ ਐਮਐਲਏ ਕੁੰਵਰ ਵਿਜੇ ਪ੍ਰਤਾਪ, ਉਹਦਾ ਬਿਆਨ ਹੈ, ਉਹ ਕਹਿੰਦਾ ਮੈਂ ਕੇਜਰੀਵਾਲ ਸਾਹਿਬ ਨੂੰ ਕਹਿ ਕੇ ਆਇਆ ਉਹਦੀ ਘਰਵਾਲੀ ਦੇ ਸਾਹਮਣੇ, ਹੁਣੇ ਚੋਣਾਂ ਕਰਾ ਲਓ, 92 ਚ 2 ਵੀ ਨਹੀਂ ਰਹਿਣੇ। ਤਾਂ ਇਹ ਗੱਲ ਮੈਨੂੰ ਲੱਗਦਾ ਹੈ ਠੀਕ ਹੋ ਜਾਣੀ ਹੈ ਜੇਕਰ ਮਾਨ ਸਾਹਿਬ ਤੁਸੀਂ ਤੇ ਤੁਹਾਡੀ ਪਾਰਟੀ ਨੇ ਸੁਹਿਰਦਤਾ ਨਾਲ ਨਾ ਸੋਚਿਆ। ਜੇ ਗੱਲਾਂ ਬਦਲਾਅ ਦੀਆਂ ਕੀਤੀਆਂ ਸੀ ਨਾ, ਫਿਰ ਬਦਲਾਅ ਵਾਲੇ ਸਟੈਪ ਚੁੱਕੋ। ਮੈਨੂੰ ਪਤਾ ਹੈ ਉਹ ਸਟੈਪ ਬਹੁਤ ਔਖੇ ਨੇ, ਉਹ ਲੈਣੇ ਬਹੁਤ ਔਖੇ ਨੇ। ਜਿਹੜੇ ਕੰਟਰੈਕਟ ਪ੍ਰਾਈਵੇਟ ਬਿਜ਼ਨਸਮੈਨਾਂ ਨਾਲ ਕੀਤੇ ਨੇ, ਪ੍ਰਾਈਵੇਟ ਕੰਪਨੀਆਂ ਨਾਲ ਕੀਤੇ, ਬੜਾ ਕੁਝ ਰੱਦ ਕਰਨਾ ਪੈਣਾ। ਤੇ ਫਿਰ ਬਦਲਾਅ ਤੇ ਇਨਕਲਾਬ ਫਿਰ ਕਹਿੰਦੇ ਕਿਹਨੂੰ ਨੇ? ਜਿਹੜੇ ਸਟੈਪ ਦੂਜੀਆਂ ਸਰਕਾਰਾਂ ਲੈ ਨਾ ਸਕੀਆਂ, ਉਹ ਲੈਣ ਨੂੰ ਹੀ ਤਾਂ ਬਦਲਾਅ ਕਹਿੰਦੇ ਨੇ। ਤੇ ਤੁਸੀਂ ਬਦਲਾਅ ਦੇ ਨਾਂ ਤੇ ਲੋਕਾਂ ਦੀ ਵੋਟ ਲਈ ਹੈ, ਤੇ ਹੁਣ ਬਦਲਾਅ ਕਰਕੇ ਦਿਖਾਓ ਤੇ ਜਾਂ ਹੱਥ ਖੜੇ ਕਰਕੇ ਮਾਫੀ ਮੰਗੋ ਵੀ ਅਸੀਂ ਗਲਤ ਕਿਹਾ ਸੀ। ਪਰ ਇੰਨੇ ਜੋਗੀ ਕੋਈ ਸਰਕਾਰ ਨਹੀਂ ਹੁੰਦੀ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।